ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਕੀ ਪੂਰੀ ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ। ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ। ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈ ਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ 20 ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
24 ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
BA ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਠੀਕ। ਕਿੱਦਾਂ ਹੋਇਆ ਜੀ ਜੋ ਕੁਝ ਹੋਇਆ?
ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, 10 ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, 10-15 ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਉਹਨਾਂ ਦੀ ਤਬੀਅਤ ਕਿੰਨੇ ਖਰਾਬ?
ਉਹਨਾਂ ਦੀ ਬਹੁਤ, ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ।
ਪਿੰਡ, ਤੁਹਾਡਾ ਪਿੰਡ ਕਿਹੜਾ ਸੀ?
ਇਹ ਹੋਊਗਾ ਵਾਸਲ ਬੋਣ ਕੇ ਜੀ, ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਹਾਂ ਜੀ। ਹਾਂਜੀ।
ਕਿੱਦਾਂ ਹੋਇਆ?
ਹੋਇਆ ਜੀ ਠੀਕ ਸੀ ਬੱਚਾ ਸਾਡਾ, ਆਨੰਦ ਕਾਰਜ ਹੋਏ ਨੇ, ਖੁਸ਼ੀ ਖੁਸ਼ੀ ਗਏ ਨੇ ਉੱਥੇ, ਆਪਣੇ ਟੈਂਟ ਲੱਗਿਆ ਜਿੱਥੇ ਉੱਥੇ ਜਾਣਾ ਸੀ। ਤਾਂ ਟੈਂਟ ਦੇ ਬਾਹਰ ਥੋੜ੍ਹਾ ਜਿਹਾ ਇੱਕ ਵਾਰ ਕੋਈ ਮਹਿਸੂਸ ਹੋਇਆ ਉਹਨਾਂ ਨੂੰ, ਤੇ ਜਦੋਂ ਪਾਣੀ ਪੂਣੀ ਪੀਤਾ ਤਾਂ ਸਹੀ ਹੋ ਗਏ। ਉਸ ਤੋਂ ਬਾਅਦ ਅੰਦਰ ਚਲੇ ਗਏ ਨੇ, ਸ਼ਗਨ ਵੀ ਪੈਣੇ ਸੀ, ਜੈਮਾਲਾ ਪਾਣੀ ਸੀ ਉੱਥੇ, ਉਹ ਸਟੇਜ 'ਤੇ ਗਏ ਨੇ। ਸਟੇਜ 'ਤੇ ਜਾ ਕੇ ਜਦੋਂ ਸੋਫੇ 'ਤੇ ਬੈਠੇ ਨੇ ਤਾਂ ਬਸ ਉਸ ਤੋਂ ਪਿੱਛੇ ਨਹੀਂ ਉੱਠੇ।
ਆਨੰਦ ਕਾਰਜ ਹੋ ਗਏ ਸੀ?
ਆਨੰਦ ਕਾਰਜ ਹੋ ਗਏ ਸੀ, ਆਨੰਦ ਕਾਰਜ ਹੋ ਗਏ ਸੀ।
ਸ਼ਗਨ ਜੈਮਾਲਾ ਹੋਣੀ?
ਜੈਮਾਲਾ ਹੋਣੀ ਸੀ।
ਕੀ ਕੋਈ ਉਹਨਾਂ ਕੋਈ ਦੱਸਿਆ ਉਹਨਾਂ ਨੇ ਕੋਈ ਤਕਲੀਫ ਹੋ ਰਹੀ ਸੀ?
ਕੁਛ ਨਹੀਂ, ਉਹਨਾਂ ਨੂੰ ਥੋੜ੍ਹੀ ਘਬਰਾਹਟ ਪਹਿਲਾਂ ਦੱਸਿਆ ਸੀ ਘਬਰਾਹਟ ਹੋ ਰਹੀ ਹੈ, ਪਾਣੀ ਪੂਣੀ ਪਿਲਾਇਆ ਤਾਂ ਠੀਕ ਹੋ ਗਏ। ਉਸ ਤੋਂ ਬਾਅਦ ਉੱਠੇ, ਉਸ ਤੋਂ ਬਾਅਦ ਨਹੀਂ ਬੋਲੇ ਤੇ ਨਾ ਹੀ ਉਹਨਾਂ ਨੇ ਕੁਛ ਦੱਸਿਆ।
ਉੱਥੇ ਹੀ
ਨਹੀਂ, ਉਸ ਤੋਂ ਬਾਅਦ ਘਰ ਲੈ ਕੇ ਆਏ। ਘਰ ਆ ਕੇ ਜਿਵੇਂ ਪਹਿਲਾਂ ਲਹਿੰਗਾ ਵਗੈਰਾ ਪਾਇਆ, ਕੱਪੜੇ ਚੇਂਜ ਕੀਤੇ, ਉਸ ਤੋਂ ਬਾਅਦ ਦੇਖਿਆ ਵੀ ਨਹੀਂ ਕੰਡੀਸ਼ਨ ਠੀਕ, ਤਾਂ ਫਿਰ ਜਲਾਲਾਬਾਦ ਲੈ ਗਏ, ਡਾਕਟਰ ਕੋਲ ਲੈ ਗਏ, ਉਹਨਾਂ ਨੇ ਜਾ ਕੇ ਗਏ।
ਕਿੰਨੀ ਏਜ ਸੀ ਬੇਟੀ ਦੀ?
24 ਕੁ ਸਾਲ ਹੈਗੀ ਸੀ।
24।
ਹਾਂਜੀ।
ਕਿੱਥੇ ਸ਼ਾਦੀ ਕਿੱਥੇ ਹੋਣੀ?
ਸ਼ਾਦੀ ਆਪਣੀ ਗੋਲੂ ਕਾ ਰੁਕਣਾ ਬਸਤੀ ਹੈ ਗੋਲੂ ਕੇ ਨਾਲ। ਹਾਂਜੀ।
ਚਾਵਾਂ ਦੇ ਨਾਲ ਆਏ ਸੀ?
ਹਾਂਜੀ, ਚਾਵਾਂ ਨਾਲ, ਖੁਸ਼ੀ।
ਖੁਸ਼ੀਆਂ ਮਾਤਮ ਚ।
ਹਾਂਜੀ, ਇਸ ਟਾਈਮ ਤੇ ਅਸੀਂ ਉੱਥੇ ਪਹੁੰਚ ਆਏ ਸੀ। ਹਾਂ। ਵੇਖੋ, ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਜਿਹੜੀ ਔਰ
ਅਟੈਕ ਹੋ ਗਿਆ ਸੀ।
ਕਿੱਦਾਂ, ਕੋਈ ਤਕਲੀਫ ਹੋਈ ਸੀ?
ਕੋਈ ਤਕਲੀਫ ਨਹੀਂ ਹੋਈ ਸੀ। ਇੱਕੇ ਦਮ ਹੀ ਬਸ ਆਂਹਦੇ ਮਾੜਾ ਜਿਹਾ ਦਿਲ ਘਬਰਾਦਾ ਹੈ।
ਡਾਕਟਰ ਵਗੈਰਾ ਬੁਲਾਇਆ ਫਿਰ ਮੌਕੇ ਤੇ?
ਮੌਕੇ ਤੇ ਬੁਲਾਇਆ ਸੀ, ਫਿਰ ਜਲਾਲਾਬਾਦ ਵੀ ਲੈ ਗਏ ਸੀ।
ਹਾਂ। ਕਿੰਨੀਆਂ ਬੇਟੀਆਂ ਸੀ ਤੁਹਾਡੀਆਂ?
ਦੋ ਬੇਟੀਆਂ ਤੇ ਇੱਕ ਬੇਟਾ।
ਇਹ ਵੱਡੀ ਸੀ ਬੇਟੀ?
ਮੁੰਡੇ ਤੇ ਛੋਟੀ ਸੀ।
ਵਿਆਹ ਸਮਾਗਮ ਖੁਸ਼ੀਆਂ ਸੀ, ਜਿੱਥੇ ਡੋਲੀ ਉੱਠਣੀ ਸੀ ਉੱਥੇ
ਮੌਤ ਹੋ ਗਈ।
ਸਾਰਾ ਕੁਛ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ, ਮੰਮਾ, ਮੈਨੂੰ ਘਬਰਾਹਟ ਜਿਹੀ ਹੋਈ ਏ। ਘਬਰਾਹਟ ਹੁੰਦਾ, ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ 'ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ 'ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ 15-20 ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ 20 ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ। ਯਾਰ ਵੀਰੇ, ਆ ਵਾਪਰ ਗਿਆ, ਮਾਲਕ ਕਿਸੇ ਨਾਲ ਨਾ ਕਰੇ, ਆ ਵਾਪਰਿਆ ਜੋ।
ਹਾਏ, ਬੇਟੀ ਦੀ ਉਮਰ ਥੋੜੀ ਸੀ। ਹਾਂਜੀ।
ਆਨੰਦ ਕਾਰਜ ਹੋ ਗਏ ਸੀ?
ਹਾਂਜੀ, ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ। ਬਸ ਇੱਕ ਜੈ ਮਾਲਾ ਦੀ ਰਸਮ ਤੇ ਚੱਲੇ ਸੀਗੇ, ਸਾਰੀਆਂ ਕੁਛ ਤਿਆਰੀਆਂ ਸੀ ਵੀਰੇ, ਤੇ ਬਸ ਆਹ ਭਾਣਾ ਵਾਪਰ ਗਿਆ ਸਾਡੇ ਨਾਲ। ਹਾਂ ਵੀਰੇ, ਕੀ ਕਰੀਏ? ਸਾਡੀ ਸਾਰੀਆਂ ਰੀਝਾਂ ਤੇ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.